ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਉਹਦਾ ਕੀ ਮੰਤਵ ਹੈ ਇਹ ਕੱਲ ਇਵਨਿੰਗ ਟਾਈਮ ਡੀਐਸਪੀ ਸੁਲਤਾਨਪੁਰ ਲੋਧੀ ਦੀ ਗੇਗਾਈ ਹੇਠ ਅਸਲ ਤੋਂ ਸੁਲਤਾਨਪੁਰ ਲੋਧੀ ਦਾ ਗੁਰਦੇਵ ਨਾਂ ਦੇ ਬੰਦੇ ਨੂੰ ਇੰਟਰਸੈਕਟ ਕੀਤਾ ਸੀ ਦੂਸੋਂ ਵਾਲੂ ਉੱਪਰ ਉਹਦੇ ਕੋਲੋਂ ਚੈਕਿੰਗ ਕਰਦੇ 1 ਕਿਲੋ ਤੇ 15 ਗ੍ਰਾਮ ਜਿਹੜਿਆ ਹੈ ਰੋਨੀ ਦਾ ਮਾਮਲਾ ਹੈ ਤੇ ਉਹਦੇ ਤਹਿਤ ਤਸਮ ਕੇਸ ਰਿਸ਼ਾ ਕੀਤਾ ਤੇ ਸੁਲਤਾਨਪੁਰ ਲੋਧੀ ਵਿੱਚ मेरा नाम बंडरा नब्जूत हैगा ਤੇ ਬੀਸਿਕਲੀ ਇਹ ਪੀਪੀ ਪਿੰਡ ਦਾ ਰਹਿਣ ਵਾਲਾ ਹੈਗਾ ਕਰਨਤੰਨ ਦਾ ਤੇ ਇਹਦੀ ਕੋਈ 26 ਦੇ ਲਗਭਗ 20 ਸੀਗੀ ਹੈ ਔਰ ਇਹ ਉਥੋਂ ਲੈ ਕੇ ਆਏ ਸੀ ਡਿਲੀਵਰੀ ਕਰਨੀ ਸੀ ਇਹਨੇ ਕਿਸੇ ਨੂੰ ਤੇ ਉਹਦੇ ਦਰਮਿਆਨ ਹੀ ਇਹਨੂੰ ਇੰਟਰਸੈਪਟ ਕੀਤਾ ਸਾਡੀ ਪੁਲਿਸ ਨੇ ਔਰ ਇਸੇ ਕੇਸ ਦੇ ਸਬੰਧ ਵਿੱਚ ਫਰਦਰ ਇਨਵੈਸਟੀਗੇਸ਼ਨ ਕੀਤੀ ਹੋਸੀ ਕਰਦੇ ਕੋਈ ਪਤਾ ਲੱਗ ਸਕਿਆ ਕਿ ਡਿਲੀਵਰੀ ਜਿਸ ਨੂੰ ਹੋਣੀ ਸੀ ਉਹ ਕੋਣ ਸ਼ਖਸ ਸੀਗਾ ਜਾਂ ਕਿੱਥੋਂ ਦਾ ਸੰਬੰਧ ਸੀ ਹਾਂਜੀ ਪਤਾ ਹੈ ਸਾਨੂੰ ਪਰ ਥੋੜਾ ਜਿਹਾ ਉੱਤੇ ਵਰਕ ਅਸੀਂ ਕਰ ਰਹੇ ਹਾਂ ਉਸ ਕਾਹਦੇ ਸਪੋਜ਼ ਨਿਕਾਸ ਆਲੇ ਦੇ ਅਫੀਸਰ ਦੇਸਾ ਦਾ ਵੀ ਤੁਸੀਂ ਨੋਟ ਕਰਿਓ ਤਾਂ ਵੀ ਪਤਾ ਕਰਿਓ ਵੀ ਕੀ ਇਹ ਉਹ ਸਾਰਾ ਵੀਰਸਾ ਕੋਈ ਪਹਿਲਾਂ ਵੀ ਕ੍ਰਿਮੀਨਲ ਕੋਆੜਾ ਇਹਦਾ ਕੋਈ ਕ੍ਰਿਮੀਨਲ ਚੱਹੀ ਤਾਂ ਬਾਕੀ ਫਿਰ ਵੀ ਕਿਉਂਕਿ ਹੁਣ ਦੇ ਰਾਸ਼ਟਪਈ ਹੈ ਇਹਦਾ 12 ਤਰੀਕ ਤੱਕ ਸਾਡੇ ਕੋਲ ਪੁਲੀਸ ਰਿਮਾਂਡ ਹੈ ਤੇ ਉਹਦੇ ਦਰਮਿਆਨ ਕੋ ਪੁਲਿਸ ਜਿਹੜੀ ਇਸ ਦੀ ਰਿਮਾਂਡ ਸਪੋਸਿਸ ਕਰਾਂਗੇ ਤਾਂ ਹੋਰ ਵੀ ਲੋਕ ਸ਼ਾਮਿਲ ਕਿਸ ਚੀਜ਼ ਤੇ ਆ ਰਿਹਾ ਸੀਗਾ ਮੋਟਰਸਾਈਕਲ ਕੋਈ ਹੋਰ ਵੀ ਲੋਕ ਸ਼ਾਮਿਲ ਹੋਣਗੇ ਹਾਲ ਸਾਰਾ ਅਸੀਂ ਇਹ ਤੋਂ ਪੁਲਿਸ ਮਾਰਡਾ ਤਾਂ ਕੋਸ਼ਿਸ਼ ਕਰ ਰਹੇ ਬੇਸਿਕਲੀ ਇਹਦਾ ਇਹ ਪਤਾ ਲੱਗਿਆ ਵੀ ਇਹਦਾ ਜੀਜਾ ਹੈ ਉਹ ਉਥੇ ਨਸ਼ੇ ਦਾ ਕੰਮ ਕਰਦਾ ਹੈ ਉਹਨੇ ਇਹਨੂੰ ਭੇਜਿਆ ਸੀ ਉਹ ਸਾਰਾ ਅਸੀਂ ਜਿਹੜੀ ਕੋਸ਼ਿਸ਼ ਕਰਕੇ ਕਰਾਂਗੇ ਬਰਤਾਂਦੇ ਹੋਏ ਕਿ ਇਹਦੀ ਨਾਕਾਬੰਦੀ ਸੀਗੀ ਇਹ ਚੋਣਾਂ ਦੇ ਦੌਰਾਨ ਸਬੰਧਤ ਨਾਲ ਇਸ ਲਈ ਜਾਂ ਇੱਕ ਰੂਟੀਨ ਚੈੱਕਅਪ ਸੀ ਨਹੀਂ ਉਹ ਕਿਉਂਕਿ ਇਲੈਕਸ਼ਨ ਦੌਰੇ ਮਿਆਂ ਤਾਂ ਥੋੜਾ ਜਿਹਾ ਪ੍ਰੋਐਕਟਿਵ ਪੁਲਿਸ ਹੁੰਦੀ ਹੈ ਤੇ ਉਹਦੇ ਤਹਿਤ ਹੀ ਇਹ ਸਾਰਾ ਚੱਲ ਰਿਹਾ ਸੀਗਾ। ਆਪੇ ਸੰਜੜਾ ਹੈਗਾ ਆਪਾਂ ਅੱਗੇ ਵਗੈਰਾ ਥੋੜਾ ਜਿਹਾ ਪੁਲਿਸ ਨੂੰ ਪ੍ਰੋਐਕਟਿਵ ਕੀਤਾ ਹੈ। ਤੇ ਇਹਦੇ ਤਹਿਤ ਅਸੀਂ ਐਕਸਾਈਜ਼ ਤੇ ਵੀ ਕਾਫੀ ਫਰਕ ਕੀਤਾ ਹੈਗਾ। ਹੁਣ ਥੋੜੇ ਜਿਹਾ ਰੰਚਪਈ ਕੇਸ ਡਿਸਟ੍ਰਿਕਟ ਕੀਤਾ ਹੈਗੇ ਜੋਂ ਦਾ ਕੋਲ ਲੱਗਾ ਹੈਗਾ। ਉਹਦੇ ਤਹਿਤ ਕਾਫੀ ਵੱਡੀ ਮੰਸਰਾ ਵਿੱਚ ਲਾ ਇਨਸਾਨ ਸੰਦੂ ਪੱਠੀ ਰਹਿੰਗੇ ਜਾਂ ਨਜਾਇਜ਼ ਸ਼ਰਾਬ ਦੇ ਲਈ ਹੋਵੇ ਕੰਮ ਕੀਤੇ ਹੈ ਸਪੈਸ਼ਲੀ ਇੱਥੇ ਸੋਤਾਲ ਕੁਲਦੀ ਦੇ ਏਰੀਆ ਚ ਨਾ ਮੰਡੀ ਏਰੀਆ ਆਪਣਾ ਲੱਗਦਾ ਹੈ। ਤੇ ਉਹ ਤੇ ਹੋਸੀਏ ਪੁਰਵੀ ਵਰਕਰ ਐ ਰੂਮ ਦੀ ਸਾਈਡਾ ਦੇ ਨਾਲ ਇਸ ਤਰ੍ਹਾਂ پیشنਟ ਜਿਹੜਾ ਸਸਦਾ ਰਹੇ ਐ ਐਕਸ ਡਿਪਾਰਟਮੈਂਟ ਨਾਲ ਲੈ। ਇਹ ਰੂਪੀ ਦਾ ਨਾਮ ਕੀ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਹੈ? ਨਵਜੋਤ ਐ ਮੁੰਡਾ ਬਿੱਜੀ ਦਾ ਰਹਿਣ ਵਾਲਾ ਪਿੰਡ ਬਿੱਜੀ ਤਰਨਤਾਰਨ ਜ਼ਿਲ੍ਹਾ ਨਾਲ ਜੀ। ਤੇ ਹੁਣ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਉਹਦਾ ਕੀ ਮੰਤਵ ਹੈ ਇਹ ਕੱਲ ਇਵਨਿੰਗ ਟਾਈਮ ਡੀਐਸਪੀ ਸੁਤਾਨਪੁਰ ਲੋਧੀ ਦੀ ਗੇਗਾਈ ਇੱਥੇ ਐਸਐਸਓ ਸੁਤਾਨਪੁਰ ਲੋਧੀ ਦਾ ਗੁਰਦੇਵ ਜਿਹਾ ਨੇ ਬੰਦੇ ਨੂੰ ਇੰਟਰਸੈਕਟ ਕੀਤਾ ਸੀ 200 ਵਾਲੇ ਉੱਪਰ ਉਹਦੇ ਕੋਲੋਂ ਚੈਕ ਨਿਕਲ ਕੇ ਇੱਕ ਬੰਦੇ ਤੇ 15 ਗ੍ਰਾਮ ਜਿਹੜੀਆਂ ਹੈਰੋਨ ਨਸ਼ਾ ਮਿਲਿਆ ਤੇ ਉਹਦੇ ਤਹਿਤ ਅਸੀਂ ਕੇਸ ਰਿਸ਼ਾ ਕੀਤਾ ਤੇ ਸੁਤਾਨਪੁਰ ਲੋਧੀ ਵਿੱਚ ਦਾ ਨਾਮ ਬੰਦੇ ਦਾ ਨਫਜ਼ੂਤ ਹੈਗਾ ਤੇ ਬੀਸਿਕਲੀ ਇਹ ਪੀਪੀ ਪਿੰਡ ਦਾ ਰਹਿਣ ਵਾਲਾ ਹੈਗਾ ਤਰਨਤਾਰਨ ਦਾ ਤੇ ਇਹਦੀ ਕੋਈ 26 ਦੇ ਲਗਭਗ 20 ਰਹੀਏ ਔਰ ਇਹ ਉਥੋਂ ਲੈ ਕੇ ਆਸੀ ਡਿਲੀਵਰੀ ਕਰਨੀ ਸੀ ਇਹਨੇ ਕਿਸੇ ਨੂੰ ਤੇ ਤੋਂ ਦੇ ਦਰਮਿਆਨ ਹੀ ਇਹਨੂੰ ਇੰਟਰਸੈਪਟ ਕੀਤਾ ਸਾਡੀ ਪੁਲਿਸ ਨੇ ਔਰ ਇਥੇ ਸੀਕਿਸਟ ਕੀਤਾ ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਸੀ ਕਰਦੇ ਤਾਂ ਪਤਾ ਲੱਗ ਸਕਿਆ ਜੀ ਡਿਲੀਵਰੀ ਜਿਸ ਨੂੰ ਦੋਣਾ ਸੀ ਉਹ ਕੋਣ ਸ਼ਖਸ ਸੀਗਾ ਜਾਂ ਕਿੱਥੋਂ ਦਾ ਸੰਬੰਧ ਸੀ ਹਾਂਜੀ ਪਤਾ ਹੈ ਸਾਨੂੰ ਪਰ ਥੋੜਾ ਜਿਹਾ ਉੱਤੇ ਵਰਕ ਅਸੀਂ ਕਰ ਰਹੇ ਹਾਂ ਉਸ ਕਾਹਦੇ ਸਪਲੂਜ਼ਨ ਕਸਲੇ ਦੇ ਅਫੀਸਰ ਦੇ ਸਾਡੇ ਨੂੰ ਤੁਸੀਂ ਨੈਪ ਕਰੀਏ ਤਾਂ ਤੁਹਾਨੂੰ ਪਤਾ ਕਰੀਏ ਵੀ ਕੀ ਇਹ ਉਹ ਸਾਰਾ ਕੁਤੇਲਾ ਵੀ ਕ੍ਰਿਮੀਨਲ ਕੋਆੜਾ ਇਹਦਾ ਕੋਈ ਕ੍ਰਿਮੀਨਲ ਚਾਹੀਤਾ ਬਾਕੀ ਫਿਰ ਵੀ ਕਿਉਂਕਿ ਉਹਦੇ ਦੇ ਰਾਸ਼ਟਪਈ ਹੈ ਇਹਦਾ 12 ਤਰੀਕ ਤੱਕ ਸਾਡੇ ਕੋਲ ਪੁਲੀਸ ਰਿਮਾਂਡ ਹੈ ਉਹਦੇ ਦੌਰਾਨ ਕੋ ਪੀਸ ਜਿਹੜੀ ਇਸ ਰਿਮਾਂਡ ਸਪੋਕਸ ਕਰਾਂਗੇ ਤਾਂ ਹੋਰ ਵੀ ਲੋਕ ਸ਼ਾਮਿਲ ਕਿਸ ਚੀਜ਼ ਤੇ ਆ ਰਿਹਾ ਸੀਗਾ ਮੋਟਰਸਾਈਕਲ ਕੋਈ ਹੋਰ ਵੀ ਲੋਕ ਸ਼ਾਮਿਲ ਹੋਣਗੇ ਹਾਲ ਸਾਰਾ ਅਸੀਂ ਇਪੋਂ ਪੁਲਿਸ ਨਾਲ ਕੋਸ਼ਿਸ਼ ਕਰ ਰਹੇ ਬੇਸਿਕਲੀ ਇਹਦਾ ਇਹ ਪਤਾ ਲੱਗਿਆ ਵੀ ਇਹਦਾ ਜੀਜਾ ਹੈ ਉਹ ਉਥੇ ਨਸ਼ੇ ਦਾ ਕੰਮ ਕਰਦਾ ਹੈ ਉਹਨੇ ਇਹਨੂੰ ਭੇਜਿਆ ਸੀ ਉਹ ਸਾਰਾ ਅਸੀਂ ਇਹਨੂੰ ਕੋਸ਼ਿਸ਼ ਕਰਕੇ ਕਰਾਂਗੇ ਪਰ ਤਾਂ ਇਹ ਹੋਇਆ ਕਿ ਕਿਹੜੀ ਨਾਕਾਬੰਦੀ ਸੀਗੀ ਇਹ ਚੋਣਾਂ ਦੇ ਦੌਰਾਨ ਕੋ ਸਬੰਧਤ ਨਾਲ ਸੀਗੀ ਜਾਂ ਇਹ ਰੂਟੀਨ ਚੈੱਕਅਪ ਸੀ ਨਹੀਂ ਉਹ ਕਿਉਂਕਿ ਇਲੈਕਸ਼ਨ ਦੌਰੇ ਮਿਆਂ ਤਾਂ ਥੋੜਾ ਜਿਹਾ ਪ੍ਰੋਐਕਟਿਵ ਪੁਲਿਸ ਹੁੰਦੀ ਹੈ ਤੇ ਉਹਦੇ ਤਹਿਤ ਹੀ ਇਹ ਸਾਰਾ ਚੱਲ ਰਿਹਾ ਸੀਗਾ ਆਪੇ ਸੰਜੜਾ ਹੈਗਾ ਪਾਨਾ ਠੇ ਵਗੈਰਾ ਥੋੜਾ ਜਿਹਾ ਪੁਲਿਸ ਨੂੰ ਪ੍ਰੋਐਕਟਿਵ ਕੀਤਾ ਹੈ ਤੇ ਇਹਦੇ ਤਹਿਤ ਅਸੀਂ ਐਕਸਾਈਜ਼ ਤੇ ਵੀ ਕਾਫੀ ਫਰਕ ਕੀਤਾ ਹੈਗਾ ਹੁਣ ਥੋੜੇ ਜਿਹਾ ਚੰਨਪਾਈ ਕੇਸ ਡਿਸਟ੍ਰਿਕਟ ਕੀਤੇ ਹੈਗੇ ਜੋਂ ਦਾ ਕੋਡ ਲੱਗਾ ਹੈਗਾ ਉਹਦੇ ਤਹਿਤ ਕਾਫੀ ਵੱਡੀ ਮਾਸਰਾ ਵਿੱਚ ਲਾ ਇਨਸਾਨ ਸੰਦੂ ਪੱਠੀ ਰਹੇਗੇ ਜਾਂ ਨਜਾਇਜ਼ ਸ਼ਰਾਬ ਦੇ ਲਈ ਹੋਵੇ ਕੰਮ ਕੀਤੇ ਹੈ ਸਪੈਸ਼ਲੀ ਇੱਥੇ ਸੋਤਾਲ ਕੁਲਦੀ ਦੇ ਏਰੀਆ ਚ ਨਾ ਮੰਡੀ ਏਰੀਆ ਆਪਣਾ ਲੱਗਦਾ ਹੈ ਤੇ ਉਹ ਤੋਂ ਸੀ ਪੂਰਵੀ ਵਰਕਰਾਂ ਡੂਮ ਦੀ ਸਾਈਟਾਂ ਦੇ ਨਾਲ ਇਸ ਤਰ੍ਹਾਂ پیشنਟ ਜਲਾਸਾ ਕਰ ਰਹੇ ਇੱਕ ਸਾਈਟ ਡਿਪਾਰਟਮੈਂਟ ਨਾਲ ਇਹ ਰੂਪੀ ਦਾ ਨਾਮ ਕੀ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਨਵਜੋਤ ਹੈ ਉਹਦਾ ਬਿੱਦੀ ਦਾ ਰਹਿਣ ਵਾਲਾ ਪਿੰਡ ਕਿਹੜਾ ਤਰਨਤਾਂ ਜਿਲ੍ਹੇ ਦਾ ਹੈ